ਬਾਈ ਜੀ, ਜਿਹੜੀ ਸਾਡੀ ਪੰਜਾਬ ਸਰਕਾਰ ਹੈ ਹਨਾ, ਘਰਾਂ ਦੇ ਬੁਲਡੋਜ਼ਰ ਫੇਰ ਰਹੀ ਹੈ ਔਰ ਪੀਲੇ ਪੰਜੇ ਦੇ ਤਹਿਤ ਗਰੀਬਾਂ ਦੇ ਘਰ ਢਾਏ ਜਾ ਰਹੇ ਨੇ। ਜਿਹੜਾ ਸਾਡੀ ਪੰਜਾਬ ਸਰਕਾਰ ਨੇ ਇੱਕ ਯੁੱਧ ਚਲਾਇਆ ਹੈ, ਯੁੱਧ ਨਸ਼ਿਆਂ ਵਿਰੁੱਧ, ਕੀ ਤੁਹਾਨੂੰ ਲੱਗਦਾ ਵੀ ਉਹ ਸਹੀ ਚੱਲ ਰਿਹਾ ਹੈ?
ਡਰਾਮਾ ਹੈ ਜੀ, ਡਰਾਮਾ, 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 ਸਭ ਡਰਾਮਾ ਹੈ। ਐਕਟਰ ਬੰਦੇ ਨੇ, ਐਕਟਿੰਗ ਕਰ ਰਹੇ ਨੇ, ਪਰਦਾ ਪਾ ਰਹੇ ਨੇ ਆਪਦੀਆਂ ਕੀਤੀਆਂ ਹੋਈਆਂ ਕਾਰਵਾਈਆਂ ਤੇ। ਘਰ ਕਿੰਨੇ ਦੇ ਢਾਏ ਜਾ ਰਹੇ ਨੇ ਹੈਪੀ? ਕੱਲ ਵੀ ਮੈਂ ਦੇਖਿਆ ਉਹ ਮੇਰੇ ਖਿਆਲ ਚ ਪਤਾ ਨਹੀਂ ਮੁਕਤਸਰ, ਪਤਾ ਨਹੀਂ ਮਲੇਰਕੋਟਲੇ, ਝੁੱਗੀ ਝੋਪੜੀਆਂ ਗਰੀਬ ਜੋ ਵਿਚਾਰੇ ਦਿਹਾੜੀ ਕਰਕੇ ਆਪਦਾ ਰਹਿਣ ਬਸੇਰਾ ਕਰਦੇ ਨੇ, ਉਹਨਾਂ ਨੂੰ ਉਜਾੜ ਰਹੇ ਨੇ ਨਸ਼ਿਆਂ ਦੇ ਨਾਂ ਤੇ, ਵੀ ਲੋਕ ਨਾ ਬੋਲਣ ਨਸ਼ਾ ਵੇਚਣ ਵਾਲੇ ਨੇ।
ਝੁੱਗੀਆਂ ਝੋਪੜੀਆਂ ਨੂੰ ਉਜਾੜ ਰਹੇ ਨੇ।
ਜਿਹੜੇ ਨਸ਼ਾ ਵੇਚਣ ਵਾਲੇ ਵੱਡੇ ਵੱਡੇ ਮਗਰਮੱਛ ਨੇ, ਕਈ ਕਈ ਕੁਆਂਟਲ ਨਸ਼ਾ ਵੇਚਦੇ ਨੇ, ਉਹਨਾਂ ਦਾ ਘਰ ਕਿਉਂ ਨਹੀਂ ਢਾਇਆ ਜਾ ਰਿਹਾ? ਇਹਨਾਂ ਦੇ ਕਈ ਅਧਿਕਾਰੀ ਨੇ, ਕਈ ਐਮਐਲਏ ਨੇ, ਆ ਮਾਨਸਾ ਵਾਲੀ ਲਾ ਲਓ, ਹੋਰ ਕਿੰਨੇ ਐਮਐਲਏ ਨੇ ਉਹ ਰਿਸ਼ਵਤ 'ਚ ਆ ਕੇ, ਉਹਨਾਂ ਦਾ ਘਰ ਕਿਉਂ ਨਹੀਂ ਢਾਉਂਦੇ? ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕਰਦੇ? ਇਹ ਤਾਂ ਬਸ ਇੱਕ ਦਿਖਾਵਾ ਕਰ ਰਹੇ ਨੇ। ਉਹ ਬੁਲਡੋਜ਼ਰ ਇਹਨਾਂ ਨੇ ਦਿਖਾਵਾ ਕਰਕੇ ਚਲਾਉਣਾ ਸੀ, ਲੋਕ ਨਾ ਬੋਲਣ। ਉਹ ਕਿਸਾਨ ਉੱਥੇ ਬੈਠੇ ਸੀ ਸ਼ੰਭੂ ਖਨੌਰੀ ਤੇ, ਉੱਥੇ ਉਹਨਾਂ ਦੇ ਵਿਚਾਰਿਆਂ ਦੇ ਬਣਾਏ ਹੋਏ ਢਾਰਿਆਂ ਤੇ ਆਪਦੇ ਹੱਕ ਮੰਗਣ ਤੇ ਬੁਲਡੋਜ਼ਰ ਚਲਾਤਾ। ਕਰਨ ਕਾਰਵਾਈ, ਸੱਚੇ ਦਿਲੋਂ ਕਰਨ। ਅਸੀਂ ਦੱਸਦੇ ਹਾਂ, ਸਾਡੇ ਮਾਨਸਾ ਅੱਜ ਵੀ ਹੁਣ ਵੀ ਸ਼ਰੇਆਮ ਚਿੱਟਾ ਵਿਕੀ ਜਾਂਦਾ, ਸ਼ਰੇਆਮ ਖੁੱਲਾ, ਜਿੰਨਾ ਮਰਜ਼ੀ ਲੈ ਲੈਣ, ਕਿਲੋਆਂ ਦੇ ਹਿਸਾਬ ਨਾਲ ਲੈ ਲੈਣ।
ਬਾਈ ਜੀ, ਜਿਹੜੇ ਮਤਲਬ ਨਸ਼ੇ ਤਸਕਰਾਂ ਦੇ ਵਿੱਚ ਇਹਨਾਂ ਦੇ ਸਰਕਾਰੀ ਮੁਲਾਜ਼ਮ ਮਤਲਬ ਪੇਸ਼ ਹੋ ਗਏ ਹਨਾ, ਸੋਸ਼ਲ ਮੀਡੀਆ ਨੇ ਇੱਕ ਬਹੁਤ ਵਧੀਆ ਕੰਮ ਕੀਤਾ।
ਹਾਂ।
ਜੇ ਸੋਸ਼ਲ ਮੀਡੀਆ ਨਾ ਹੁੰਦਾ ਤਾਂ ਇਹ ਸ਼ਾਇਦ ਦੱਬੇ ਰਫੂ ਦਫੂ ਹੋ ਜਾਂਦੇ।
ਹੈਪੀ, ਆਪਾਂ ਨੂੰ 2 ਸਾਲ ਹੋ ਗਏ, 3 ਸਾਲ ਲੜਾਈ ਲੜਦਿਆਂ ਨੂੰ। ਆਪਾਂ 3 ਸਾਲਾਂ ਦੀ ਕਹਿ ਰਹੇ ਵੀ ਇਹ ਨਸ਼ਾ ਸਰਕਾਰ ਦਾ, ਪ੍ਰਸ਼ਾਸਨ ਦਾ, ਸਰਕਾਰੀ ਗੱਡੀਆਂ ਚ ਆਉਂਦਾ।
ਜੀ।
ਕਈ ਵਾਰ ਮੇਰੇ ਤੇ ਕਿੰਤੂ ਪਰੰਤੂ ਹੁੰਦਾ, ਮੈਨੂੰ ਕਿਹਾ ਜਾਂਦਾ ਤੂੰ ਐਂ ਕਾਹਤੋਂ ਕਹਿਣਾ ਹੈ? ਮੈਂ ਸੱਚ ਕਹਿੰਦਾ ਸੀ ਵੀ ਮੈਂ ਕੋਈ ਝੂਠ ਨਹੀਂ ਕਹਿੰਦਾ ਸੀ। ਆਹ ਹੁਣ ਤੁਹਾਡੇ ਸਾਹਮਣੇ ਆ ਗਿਆ, ਹੁਣ ਤਾਂ ਲੋਕਾਂ ਸਾਹਮਣੇ ਆ ਗਿਆ। ਉਹ ਬਠਿੰਡਾ ਉਹ ਮੈਡਮ ਵੀ ਫੜੀ ਗਈ, ਮਾਨਸਾ ਹੁੰਦੀ ਸੀ ਪਹਿਲਾਂ ਉਹ ਅਮਨਦੀਪ ਕੌਰ, ਹੁਣ ਉਹ ਤੋਂ ਚਿੱਟਾ 17 ਗ੍ਰਾਮ ਹੀ ਫੜਿਆ ਕੁੱਲ, ਤੇ ਉਹਦਾ ਕੰਮ ਤੁੱਥ ਮੁੱਥ ਕਰਤਾ। ਤੁੱਥ ਮੁੱਥ ਕਰਤਾ, ਉਹਦੇ ਤੇ ਉਹਦੇ ਘਰ ਵਾਲੇ ਦੇ ਪਰਚਾ ਪਾ ਕੇ ਤੋੜਤਾ। ਨਾ ਤਾਂ ਉਹ ਤੇ ਅਗੇਲੇਰੀ ਕਾਰਵਾਈ ਆ, ਨਾ ਤੇ ਪਿਛਲਰੀ ਕਾਰਵਾਈ। ਅਗੇਲਰੀ ਕਾਰਵਾਈ ਵੀ ਉਹ ਲੈ ਕੇ ਕਿਤੋਂ ਆਈ ਸੀ, ਉਹ ਬੰਦਾ ਤਾਂ ਫੜਦੇ ਛੇਕਣ ਤੋਂ ਲੈ ਕੇ ਆਈ ਸੀ, ਕੀ ਪਤਾ ਕਿੰਨਾ ਕੁ ਕੁਆਂਟਲ ਖਵਾਤਾ ਹੋਊ। ਫਿਰ ਉਹ ਐਂਬੂਲੈਂਸ ਵਾਲਾ ਬੰਦਾ ਉਹਨੇ ਪੱਟਿਆ ਸੀ, ਕਈ ਉਹਨੇ ਘਰ ਬਰਬਾਦ। ਫਿਰ ਜਿਹੜੇ ਅਫਸਰਾਂ ਨਾਲ ਉਹਦਾ ਸਹਿਚਾਰ ਸੀ, ਜਿਹੜੇ ਅਫਸਰਾਂ ਨਾਲ ਉਹਦੀਆਂ ਗੱਲਾਂ ਹੁੰਦੀਆਂ ਸੀ, ਇੱਕ ਐਡ ਵੀ ਵਾਇਰਲ ਹੋ ਰਹੀ ਹੈ ਹਰੇਕ ਚੈਨਲ ਤੇ, ਵੱਡੇ ਵੱਡੇ ਲੀਡਰਾਂ ਨੇ ਵੀ ਕਰੀ ਹੈ, ਉਹ ਗਲਤ ਕੰਮ ਵਾਲੀ, ਦੇਹ ਵਪਾਰ ਵਾਲੀ, ਉਹਦੇ ਚ ਹਨਾ, ਉਹ ਵੀ ਆ, ਉਹਦੀ ਪੂਰੀ ਜਾਂਚ ਹੋਣੀ ਚਾਹੀਦੀ। ਜਿਹੜੇ ਅਫਸਰਾਂ ਨਾਲ ਇਹਦੀ ਮਿਲੀ ਭੁਗਤ ਸੀ, ਵੀ ਇੱਕ ਆਮ ਬੰਦਾ, ਆਮ ਪਰਿਵਾਰ ਦਾ ਬੰਦਾ ਐਡੀ ਜਾਇਦਾਦ 60,000 ਤਨਖਾਹ ਨਾਲ ਕਿਵੇਂ ਬਣਾ ਸਕਦਾ?
ਜੀ।
ਇਹਦੀ ਪੂਰੀ ਜਾਂਚ ਹੁੰਦੀ, ਜਿੰਨਾ ਅਫਸਰਾਂ ਨਾਲ ਇਹ ਰਹੀ ਆ ਉਹਨਾਂ ਦੀ ਜਾਂਚ ਹੁੰਦੀ, ਫਿਰ ਤਾਂ ਗੱਲ ਬਣਦੀ। ਗੱਲ ਕਰ, ਹਮੇਸ਼ਾ ਸਿਪਾਹੀ ਨੂੰ ਸ਼ਹੀਦ ਕਰਵਾ ਦਿੰਦੇ ਨੇ, ਸ਼ੁਰੂ ਤੋਂ ਹੀ ਆ ਪਿਆਦਾ ਬਚਾ ਲੈਂਦੇ ਨੇ। ਹੁਣ ਜਗਦੀਸ਼ ਭੋਲੇ ਤੇ ਆ ਜਾ, ਪੁਰਾਣੀ ਗੱਲ ਦੱਸਦਾ ਮੈਂ। ਆਹ ਡਰੱਗ ਕੇਸ ਤੋਂ ਪਹਿਲਾਂ ਜਿਹੜਾ ਚਿੱਟੇ ਵਾਲੇ ਕਿ ਮੈਥਫੈਨ ਵਾਲੇ ਤੋਂ ਪਹਿਲਾਂ ਜਗਦੀਸ਼ ਭੋਲੇ ਤੇ ਇੱਕ ਪਰਚਾ ਪੈਂਦਾ, ਤਿੰਨ ਟਰੱਕ ਭੁੱਕੀ ਦੇ ਮੂਹਰੇ ਪਾਇਲਟ ਗੱਡੀ ਸਮੇਤ ਫੜਿਆ ਜਾਂਦਾ ਇਹ।
ਫੜਿਆ ਜਾਂਦਾ ਇਹ ਜਵਾਹਰਕੇ ਵਾਲੇ ਪੁਲ ਤੇ ਉਦੋਂ 2002 ਦੀ ਗੱਲ ਆ, ਪਤਾ ਨਹੀਂ 99 ਦੀ ਗੱਲ ਆ, ਪਤਾ ਨਹੀਂ ਬਾਅਦ ਦੀ ਗੱਲ ਆ, ਆਹ ਦਿਨਾਂ ਦੀ ਗੱਲ ਆ। 5:15 ਵਜੇ ਵੀਰਵਾਰ ਉਸੇ ਦਿਨ ਦੀ FIR ਤਾਂ ਮਾਨਸਾ ਕੱਟ ਦਿੰਦੇ ਨੇ। ਸੇਮ FIR accident ਦੀ ਮੋਗੇ ਬੱਧਨੀ ਕੱਟ ਦਿੰਦੇ ਨੇ।
ਅੱਛਾ।
ਇੱਕੋ ਦਿਨ ਦੀਆਂ ਦੋ FIRਾਂ ਕੱਟਤੀਆਂ। ਮਹਿਲ ਸਿੰਘ ਭੁੱਲਰ ਉਦੋਂ ਦਾ ਅਫਸਰ ਹੁੰਦਾ ਸੀ ਵੱਡਾ।
ਜੀ।
ਦੋ ਵੀ ਇਹ ਭਲਵਾਨ ਇਹਦਾ ਐ ਬਚਾਉਂਦੇ ਸੀ ਜਾਂ ਭਾਈ ਤਿੰਨ ਟਰੱਕ ਭੁੱਕੀ ਦੇ ਸੀ, ਹੁਣ ਥੋੜੀ ਕਮਾਈ ਆ ਦੋ ਨੰਬਰ ਦੇ ਪੈਸੇ 'ਚ। ਉਦੋਂ ਨੂੰ ਬਚਾ ਲਿਆ, ਥੋੜੇ ਦਿਨਾਂ 'ਚ ਬਾਹਰ ਆ ਗਿਆ। ਬਾਹਰ ਆ ਕੇ ਨੇ ਇਹ ਸਿੰਥੈਟਿਕ ਡਰੱਗ ਵਾਲਾ ਕੰਮ ਸ਼ੁਰੂ ਕਰ ਲਿਆ। ਜੇ ਉਹਦੀ ਪੂਰੀ ਜਾਂਚ ਬਾਈ ਹੁੰਦੀ, ਕਾਰਵਾਈ ਹੁੰਦੀ, ਤਾਂ ਆਹ ਹਾਲਾਂ ਨੂੰ ਪੰਜਾਬ ਪਹੁੰਚਣ ਨਹੀਂ ਸੀਗਾ। ਉੱਥੇ ਇੱਕ ਬਹੁਤ ਵੱਡਾ ਮਗਰਮੱਛ ਨਾਲ ਭੋਲੇ ਦਾ ਵਿਚਾਰਾ ਸ਼ਹੀਦ ਕਰਾਤਾ ਸਿਪਾਹੀ, ਉਹ ਤਾਂ ਫੇਰ ਫਸ ਗਿਆ। ਉਹਨੇ ਨਾਂ ਵੀ ਲਏ ਵੱਡੇ ਵੱਡੇ ਲੀਡਰਾਂ ਦੇ, ਵੱਡੇ ਵੱਡੇ ਅਫਸਰਾਂ ਦੇ, ਕਿਸੇ ਤੇ ਕੋਈ ਕਾਰਵਾਈ ਨਹੀਂ ਹੋਈ। ਆ ਕੁੰਵਰ ਵਿਜੇ ਪ੍ਰਤਾਪ ਸ਼ਰੇਆਮ ਕਹਿ ਰਿਹਾ ਫਲਾਨੇ ਬੰਦਾ ਨਸ਼ਾ, ਨਾਂ ਲਾ ਕੇ ਕਹਿ ਰਿਹਾ, ਉਹਦੀ ਗੱਲ ਨਹੀਂ ਸੁਣੀ ਜਾ ਰਹੀ। ਕਿੰਨੀਆਂ ਸਿੱਟਾਂ ਬਣਾਤੀਆਂ। ਹੁਣ ਇੱਕ ਚਟੋਪਾਧਿਆ ਕਹਿ ਰਿਹਾ ਸ਼ਰੇਆਮ, ਉਹਦੀਆਂ ਗੱਲਾਂ ਤੇ ਗੌਰ ਨਹੀਂ ਕਰਿਆ ਜਾਂਦਾ। ਗੌਰ ਕਰਿਆ ਜਾਵੇ। ਹੁਣ ਮੇਰੀ ਗੱਲ ਸੁਣ ਲਓ, ਆਪਾਂ ਕਹਿੰਦੇ ਸਰਕਾਰੀ ਨਸ਼ਾ ਦੇਖੋ, ਇਹ ਪੁਲਿਸ ਵਾਲੀ ਫੜੀ ਗਈ, ਬੋਹਾ ਥਾਣੇ 'ਚ ਇੱਕ ਮੁਲਾਜ਼ਮ ਫੜਿਆ ਗਿਆ, ਇੱਕ ਸਰਪੰਚਣੀ ਦੇ ਘਰ ਵਾਲਾ ਫੜਿਆ ਗਿਆ, ਉੱਥੇ ਕਿੰਨਾ ਨਸ਼ਾ ਫੜਿਆ ਗਿਆ ਉਹ ਤੋਂ ਹੋਣਾ। ਇੱਕ ਰਾਤ ਸਰਪੰਚ ਨੇ, ਆਮ ਆਦਮੀ ਪਾਰਟੀ ਸਰਪੰਚ ਨੇ ਪੁਲਿਸ ਵਾਲਾ ਮਾਰਤਾ, ਉਹਦਾ ਸਰਕਾਰੀ ਪਿਸਟਲ ਖੋਹ ਕੇ। ਫੇਰ ਇੱਕ ਇੰਸਪੈਕਟਰ ਫੜਿਆ ਗਿਆ। ਇੱਕ ਏਜੰਸੀ ਸੈਂਟਰਲ ਰੀਫੋਰਸਮੈਂਟ ਦਾ ਏਜੰਸੀ ਹੈ, ਉਹਦਾ ਬੰਦਾ ਫੜਿਆ ਗਿਆ 4.5 ਕਿਲੋ ਹੈਰੋਇਨ ਨਾਲ।
ਅੱਛਾ।
ਬਹੁਤ ਵੱਡੀ
ਤੇ ਖਬਰ ਸੋਸ਼ਲ ਮੀਡੀਆ ਵਾਇਰਲ ਹੋਈ।
ਖਬਰ ਸੋਸ਼ਲ ਮੀਡੀਆ ਤੇ ਥੋੜੀ ਮੋਟੀ ਵਾਇਰਲ ਹੋਈ ਹੈ, ਇੰਨੀ ਹੋਈ। ਤੈਨੂੰ ਮੈਂ ਉਹਦਾ ਲਿੰਕ ਭੇਜ ਦੂੰਗਾ, ਤੂੰ ਉਹ ਨਾਲੋਂ ਨਾਲ ਚਲਾ ਦੀਂ, ਹਨਾ। ਜਿਹੜੀ ਵੀ ਗੱਲ ਆ ਮੈਂ ਤੈਨੂੰ ਦੱਸਦਾ ਵੀ ਕਿਹੜੀ ਕਿਹੜੀ ਏਜੰਸੀ, ਉਹ ਏਜੰਸੀ ਦਾ ਕੰਮ ਹੀ ਸਪੈਸ਼ਲ ਹਵਾਲੇ ਵਿਰੁੱਧ ਜਾਂ ਜਿਹੜਾ ਡਰੱਗ ਕਾਰਟਲ, ਵੱਡੇ ਡਰੱਗ ਕਾਰਟਲ ਹੁੰਦੇ ਨੇ, ਉਹਨਾਂ ਵਿਰੁੱਧ ਕੰਮ ਕਰਨਾ ਹੈਗਾ। ਗੱਲ ਕਰ, ਉਹ ਕੰਮ ਦੱਬਤਾ ਵਿੱਚ ਉਹਦੇ ਪਰਚਾ ਪਾ ਕੇ ਉਹਦੇ ਨਾਲ ਦੇ 4.5 ਕਿਲੋ ਹੈਰੋਇਨ ਫੜੀ ਜਾਣੀ, ਕੱਲ ਪਤਾ ਨਹੀਂ ਪਰਸੋਂ ਫੜੀ ਗਈ ਹੈ, ਉਹ ਗੱਲ ਦੱਬਤੀ। ਉਹ ਐਡੇ ਐਡੇ ਆਲਾ ਅਧਿਕਾਰੀ, ਐਡੀ ਐਡੀਆਂ ਏਜੰਸੀਆਂ ਵਾਲੇ, ਜਿਨ੍ਹਾਂ ਨੇ ਕੰਮ ਹੀ ਡਰੱਗ ਖਿਲਾਫ ਕਰਨਾ ਹੈ ਨਾ, ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ, ਉਹਨਾਂ ਦੇ ਗਾਹਾਂ ਅੱਗਾ ਪਿੱਛਾ ਨਿਚੋੜਿਆ ਨਹੀਂ ਜਾ ਰਿਹਾ।
ਬਾਈ ਜੀ, ਇੱਕ ਨਾ ਜਿਹੜੀ ਮਤਲਬ ਪੰਜਾਬ ਸਰਕਾਰ ਆ ਸਾਡੀ, ਹਨਾ, ਜਿਹੜੇ ਨਸ਼ਾ ਤਸਕਰ ਸੀ, ਜਿਹੜੀ ਉਹਨਾਂ ਨੇ ਬਲੈਕ ਮਨੀ ਇਕੱਠੀ ਕੀਤੀ ਹੈ, ਜਿਵੇਂ ਘਰਾਂ ਤੇ ਤਾਂ, ਗਰੀਬ ਘਰਾਂ ਤੇ ਤਾਂ ਮਤਲਬ ਫੇਰ ਰਹੀ ਹੈ ਬੁਲਡੋਜ਼ਰ, ਪਰ ਕੀ ਸਰਕਾਰ ਉਹਨਾਂ ਦੇ ਘਰਾਂ ਤੇ ਫੇਰੂਗੀ ਤੇ ਉਹਨਾਂ ਦੀ ਜਿਹੜੀ ਬਲੈਕ ਮਨੀ ਹੈ ਉਹਨੂੰ ਹੱਥ 'ਚ ਲਊਗੀ?
ਹੁਣ ਜਿਹੜਾ DRI ਏਜੰਸੀ ਹੈ, ਇਹਦਾ ਕੰਮ ਕੀ ਹੈ DRI ਏਜੰਸੀ ਦਾ? ਵੀ ਜਿੰਨਾ ਵੀ ਹਵਾਲੇ ਦਾ ਜਾਂ ਕੋਈ ਵੀ ਮਾੜਾ ਇੱਕ ਕੋਈ ਵੀ ਡਰੱਗ ਕਾਰਟਲ ਵੱਡੇ ਵੱਡੇ, ਉਹਨਾਂ ਤੇ ਨਿਗਾਹ ਰੱਖਣੀ, ਪੈਣੀ ਨਿਗਾਹ ਰੱਖਣੀ ਏਜੰਸੀ ਦਾ ਕੰਮ ਹੈ। ਉਹਨਾਂ ਦਾ ਅਫਸਰ ਅਧਿਕਾਰੀ ਹਾਂ, ਵੱਡਾ ਮਨਪ੍ਰੀਤ ਸਿੰਘ ਦਾ ਨਾਮ ਪਤਾ, ਸੁਖਜੀਤ ਸਿੰਘ ਹੈ, ਮੈਂ ਪੂਰਾ ਸ਼ੋਰ ਨਹੀਂ ਹੈਗਾ ਨਾਂ।
ਵੱਡੇ
ਐਡਾ ਵੱਡਾ ਫੜਿਆ ਜਾਣਾ, ਅੱਠ ਬੰਦਿਆਂ ਨਾਲ ਦੁਬਈ ਤੱਕ ਉਹਨਾਂ ਦੇ ਲਿੰਕ ਨੇ, ਸਾਡੇ ਡਰੋਨ ਰਾਹੀਂ ਉਹ ਹੈਰੋਇਨ ਮੰਗਾਉਂਦੇ ਨੇ। ਕਿੱਡਾ ਵੱਡਾ ਕਾਰਟਲ ਫੜਿਆ ਗਿਆ ਇਹ। ਸਰਕਾਰੀ ਅਹੁਦੇ ਤੇ ਹੁੰਦੇ ਹੁੰਦੇ ਇੱਕ ਬਹੁਤ ਵੱਡੀ ਏਜੰਸੀ, ਜਾਣੀ ਕਿ ਉਹਨਾਂ ਨੂੰ ਪੂਰੀ ਸ਼ਹਿ ਹੈ, ਉਹਨਾਂ ਨੂੰ ਐਂ ਵੀ ਸਾਡੇ ਤੱਕ ਪਹੁੰਚ ਨਹੀਂ ਸਕਦੇ। ਉਹਨਾਂ ਦੇ ਹੋਰ ਜਾਂਚ ਕਰੀ ਜਾਵੇ, ਉਹਨਾਂ ਨਾਲ ਸਿਫਤ ਕਾਲੀਆਂ ਭੇਡਾਂ ਨੂੰ ਫੜਿਆ ਜਾਵੇ। ਜਦੋਂ ਕਾਲੀਆਂ ਭੇਡਾਂ ਹੀ ਮਹਿਕਮੇ ਚੋਂ ਖਤਮ ਹੋ ਜਾਣਗੀਆਂ, ਸ਼ੁੱਧ ਤੇ ਪੱਕੇ ਬੰਦੇ, ਚੰਗੇ ਅਫਸਰ ਜਦੋਂ ਅੱਗੇ ਆਉਣਗੇ ਤਾਂ ਨਸ਼ਾ ਕੋਈ ਬਾਹਲੀ ਵੱਡੀ ਗੱਲ ਨਹੀਂ, ਖਤਮ ਹੋ ਸਕਦਾ। ਬਟ ਯਾਰ ਜ਼ਿਆਦਾਤਰ ਨਸ਼ਾ ਹੈ ਸਰਕਾਰੀ।
ਨਹੀਂ, ਮੈਂ ਜਿਹੜੀ ਗੱਲ ਕੀਤੀ ਹੈ ਬਲੈਕ ਮਨੀ ਦੀ, ਵੀ ਉਹ ਬਲੈਕ ਮਨੀ ਸਰਕਾਰ ਹੱਥ 'ਚ ਲਊਗੀ, ਲੱਗਦਾ?
ਯਾਰ ਜੇਕਰ ਮੇਰੀ ਗੱਲ ਸੁਣੋ, ਜਿੰਨੇ IPS ਅਧਿਕਾਰੀ ਨੇ, PCS ਅਧਿਕਾਰੀ ਨੇ, ਜਿੰਨੇ ਰਿਟਾਇਰ ਜਿਵੇਂ ਆਹ ਹੋ ਗਏ ਸੇਵਾ ਮੁਕਤ ਲੀਡਰ, ਜਿਹੜੇ ਲੀਡਰ ਸੇਵਾ ਮੁਕਤ ਹੋ ਗਏ, ਜੇਕਰ ਇਹਨਾਂ ਦੀ ਸਾਰੀ ਜਾਇਦਾਦ ਚੈੱਕ ਕਰੀ ਜਾਵੇ, ਇਹਨਾਂ ਦਾ ਚੈੱਕ ਕਰਿਆ ਜਾਵੇ ਵੀ ਇਹਨਾਂ ਨੇ ਆਮਦਨ ਤੋਂ ਵੱਧ ਕਿੰਨੀ ਜਾਇਦਾਦ ਬਣਾਈ ਹੈ, ਤਾਂ ਪੰਜਾਬ ਤੇ ਜਿੰਨਾ ਕਰਜ਼ਾ ਹੈ, ਓਨਾ ਕਰਜ਼ਾ ਲਹਿ ਕੇ ਪੰਜਾਬ ਓਨੇ ਓਨੇ ਰੁਪਈਆਂ 'ਚ ਖੜਾ ਹੋ ਜੂ।
ਜਿਹੜੇ ਮਰਜ਼ੀ ਖੇਤਰ
ਇਹ ਕੁਛ ਕੁ ਬੰਦਿਆਂ ਕੋਲੇ ਇੰਨਾ ਰੁਪਈਆ ਦੋ ਨੰਬਰ ਦਾ, ਕਿਸੇ ਦਾ ਸਵਿਟਜ਼ਰਲੈਂਡ, ਹੁਣ ਤਾਮਿਲਨਾਡੂ ਵੀ ਲਈ ਜਾਂਦੇ ਨੇ ਬਾਹਲੇ ਬੰਦੇ ਜਾਇਦਾਦ, ਹੁਣ ਤਾਮਿਲਨਾਡੂ ਜਾਣ ਲੱਗੇ। ਵੱਖ-ਵੱਖ ਵਿਦੇਸ਼ੀ ਬੈਂਕਾਂ 'ਚ ਪੈਸੇ ਜਮ੍ਹਾਂ ਇਸ ਤਰ੍ਹਾਂ ਦੇ ਨਾਂ ਤੇ ਵੱਖ-ਵੱਖ ਪਲਾਟ ਨੇ, ਸਾਰੇ ਇਹਨਾਂ ਤੋਂ ਫੜੇ ਜਾਣ, ਦੋ ਨੰਬਰ ਨਾਲ ਬਣਾਏ ਹੋਏ ਨੇ, ਤਾਂ ਪਰਜਾ ਸੁਖੀ ਪੰਜਾਬ ਸੁਖੀ, ਪੰਜਾਬ ਕਰਜ਼ਾ ਮੁਕਤ। ਬਟ ਕਰੂ ਕੌਣ? ਕਰਨਾ ਨਹੀਂ।
ਬਾਈ ਜੀ, ਜਿਹੜਾ ਮਤਲਬ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਸੀ ਗੇ ਮੇਲਾ ਮਤਲਬ ਜਿਹੜਾ ਲੱਗਣਾ ਸੀ ਉੱਥੇ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਮਨਜ਼ੂਰੀ ਕਿਉਂ ਦਿੱਤੀ ਸਰਕਾਰ ਨੇ?
ਹਾਂ, ਲੌਂਡਿਆਂ ਦਾ ਮੇਲਾ।
ਪਹਿਲਾਂ ਕੀ ਕਾਰਨ ਹੋ ਸਕਦਾ ਤੁਹਾਡੇ ਦਿਮਾਗ 'ਚ?
ਯਾਰ, ਅੰਮ੍ਰਿਤਸਰ ਇੱਕ ਪਾਵਨ ਪਵਿੱਤਰ ਧਰਤੀ ਹੈ, ਸ੍ਰੀ ਗੁਰੂ ਰਾਮਦਾਸ ਜੀ ਦਾ ਵਸਾਇਆ ਹੋਇਆ ਨਗਰ ਆ। ਉੱਥੇ ਵੱਖ-ਵੱਖ ਹਜ਼ਾਰਾਂ ਕਰੋੜਾਂ ਸੈਲਾਨੀ ਰੋਜ਼ ਦੇਖਣ ਆਉਂਦੇ ਨੇ। ਜੀ। ਸਾਡੇ ਬੱਚੇ ਉੱਥੇ ਜਾਂਦੇ ਨੇ। ਸਿੱਖ ਧਰਮ ਦੀ ਇੱਕ ਸਭ ਤੋਂ ਸਰਵਉੱਚ ਜਗ੍ਹਾ ਹੈਗੀ ਅੰਮ੍ਰਿਤਸਰ ਸਾਹਿਬ। ਉੱਥੇ ਇਹੋ ਜਿਹਾ ਮੇਲਾ ਲੱਗਣਾ, ਚਲੋ ਉਹ ਤਾਂ ਜਿਹੇ ਹੈਗੇ ਨੇ ਹੋ ਗਏ, ਉਹਨਾਂ ਨੂੰ ਬਿਮਾਰੀ ਲੱਗ ਗਈ, ਬਟ ਉਹਨਾਂ ਦਾ ਮੇਲਾ ਕਰਾਉਣਾ, ਨੰਗਾ ਨਾਚ ਕਰਾਉਣਾ, ਤਾਂ ਸਾਡੇ ਬੱਚਿਆਂ ਤੇ ਕੀ ਅਸਰ ਹੋਊਗਾ? ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਦੇਖ ਕੇ ਕੀ ਸਿੱਖਣਗੀਆਂ? ਜਿਹੜੀ ਚੀਜ਼ ਦਿਖਾਈ ਜਾਊ, ਫਿਰ ਉਹਨਾਂ ਦਾ ਮੇਲਾ ਕਰਵਾਉਣਾ ਯਾਰ, ਕੋਈ ਗਾਹਾਂ ਉਹ ਉੱਥੇ ਓਲੰਪਿਕ ਗੇਮ ਕਰਕੇ ਦਿਖਾਉਣਗੇ। ਮੇਲਾ ਕਰਾਉਣਾ ਗਦਰੀ ਬਾਬਿਆਂ ਦਾ ਕਰਾ ਦਿਓ, ਮੇਲਾ ਕਰਾਉਣਾ ਕੋਈ ਖੇਡ ਗੇਮ ਕਰਵਾ ਦਿਓ, ਉਹਨਾਂ ਨੂੰ ਮਨਜ਼ੂਰੀਆਂ ਦੇਣੀਆਂ ਯਾਰ, ਇਹ ਗਲਤ ਗੱਲ ਹੈ। ਇਹ ਕੋਈ ਸੋਚੀ ਸਮਝੀ ਸਾਜ਼ਿਸ਼ ਹੈ। ਇੱਕ ਤਾਂ ਛੇਵਾਂ ਦਰਿਆ ਵਗਾਤਾ, ਸੱਤਵਾਂ ਦਰਿਆ ਟੈਂਪੂਆਂ ਦਾ ਵਗਾਤਾ, ਵੀ ਯਾਰ ਕਿਸੇ ਪਾਸੇ ਵੀ ਜੋਗੇ ਨਾ ਰਹਿਣ, ਲੜਨ ਜੋਗੇ ਨਾ ਰਹਿਣ ਪੰਜਾਬੀ ਨੌਜਵਾਨ। ਹਨਾ?
ਨਹੀਂ, ਮਤਲਬ ਜਦੋਂ ਆਪਾਂ ਕਿਸੇ ਹੋਰ ਦੀ ਸੁਣਦੇ ਹਾਂ, ਉਹ ਕਹਿੰਦੇ ਵੀ ਉਹ ਵੀ ਮਨੁੱਖ ਨੇ, ਜਿਹੜੇ ਮਤਲਬ ਆਪਾਂ ਗੇ ਨੇ ਉਹ ਵੀ ਮਨੁੱਖ ਨੇ, ਉਹਨਾਂ ਦੇ ਵਿੱਚ ਜੇ ਮਤਲਬ ਉਹ ਹਾਰਮੋਨ ਨਹੀਂ ਹੈਗੇ, ਹਨਾ, ਤਾਂ ਉਹ ਮਤਲਬ ਆਪਦੀ ਆਜ਼ਾਦੀ ਨਾਲ ਨਹੀਂ ਰਹਿ ਸਕਦੇ?
ਯਾਰ ਹੁਣ ਕਿਵੇਂ ਕਹਿ ਸਕਦੇ ਆ ਯਾਰ ਇਹ ਗੱਲ ਨੂੰ, ਉਹ ਮਨੁੱਖ ਨੇ ਯਾਰ। ਮਨੁੱਖ ਤਾਂ ਜਿਹੜੀ ਚੀਜ਼ ਰੱਬ ਨੇ ਬਣਾ ਕੇ ਤੋਰਤੀ, ਉਹਦੇ ਨਾਲ ਛੇੜਛਾੜ ਕਰਨੀ ਯਾਰ। ਇੱਕ ਤਾਂ ਬੱਚਾ ਪੈਦਾ ਹੋਵੇ, ਖਵਾਜਾ ਸਰਾ ਕਹਿੰਦੇ ਜਿਹਨਾਂ ਨੂੰ ਆਪਾਂ ਵਿਚਾਰੇ, ਆਪਣੇ ਆਹ ਬਾਬੇ ਹੁੰਦੇ ਨੇ ਹਨਾ, ਖੁਸਰੇ ਹੁੰਦੇ ਨੇ ਬਾਬੇ, ਇੱਕ ਤਾਂ ਉਹ ਹੋ ਗਏ, ਉਹ ਤਾਂ ਜੈਨੂਅਨ ਹੋ ਗਏ, ਉਹ ਤਾਂ ਉਹ ਹੈ ਨਹੀਂ। ਇਹ ਤਾਂ ਕੰਜਰ ਦੇ ਮੁੰਡਿਓਂ ਕੁੜੀ ਬਣੇ, ਕੁੜੀਓਂ ਮੁੰਡੇ ਬਣੇ, ਉਹ ਨੇ ਯਾਰ ਲੌਂਡੇ। ਇਹਨਾਂ ਦਾ ਕਾਹਦਾ ਉਹ ਆ ਯਾਰ? ਇਹਨਾਂ ਦਾ ਇਹਦਾ ਚੱਲ ਇਹ ਆਪਾਂ ਕੀ ਕਹਿਣਾ ਹੁਣ ਇਹਨਾਂ ਨੂੰ, ਹਨਾ, ਕੀ ਕਹੀਏ ਹੁਣ ਇਹਨਾਂ ਨੂੰ?
ਜਿਹੜੇ ਹਾਰਮੋਨ ਕਮਜ਼ੋਰ ਹੋਏ ਨੇ ਹਨਾ, ਮਤਲਬ ਲੋਕਾਂ ਦੇ ਵਿੱਚ, ਹਾਂ, ਇਹ ਤੁਹਾਨੂੰ ਕੀ ਲੱਗਦਾ ਵੀ ਕਿੱਥੋਂ ਦੀ ਤਾਕਤ ਹੈਗੀ ਇਹ ਚੀਜ਼ਾਂ ਨੂੰ ਖਤਮ ਕਰਨ ਪਿੱਛੇ?
ਇਹ ਹਾਰਮੋਨ ਚੇਂਜ ਕਰਨ ਲਈ ਮਸਾਲੇ, ਖਾਣ ਪੀਣ ਵਾਲੀਆਂ ਚੀਜ਼ਾਂ, ਲੇਜ਼, ਚਿਪਸ, ਇਹਨਾਂ ਦੇ ਵਿੱਚ ਇੱਕ ਡਾਕਟਰ ਆ, ਉਹ ਬੋਲਦੀ ਹੈ, ਇਹਨਾਂ ਦੇ ਵਿੱਚ ਸਿੰਪਟਮ ਪਾਏ ਜਾ ਰਹੇ ਨੇ। ਜਿਹੜੇ ਆ ਮਸਾਲੇ ਖਾਂਦੇ ਆ ਆਪਾਂ, ਆਪਦਾ ਸ਼ੁੱਧ ਖਾਣਾ ਛੱਡ ਕੇ, ਆ ਧਰਤੀ ਤੋਂ ਉਹਦਾ ਖਾਣਾ ਛੱਡ ਕੇ ਬਾਜ਼ਾਰੂ ਚੀਜ਼ਾਂ, ਫਾਸਟ ਫੂਡ ਵਗੈਰਾ ਲੈਂਦੇ ਆ, ਹਨਾ। ਬਾਹਰਲੇ ਦੇਸ਼ਾਂ 'ਚ ਹੁੰਦੇ ਸੀ ਉਹ ਫਾਸਟ ਫੂਡ ਵਗੈਰਾ ਖਾਂਦੇ ਸੀ, ਆਪਦੇ ਜਿਹੜਾ ਮੂਲ ਭੋਜਨ ਹੈ ਉਹ ਤੋਂ ਟੁੱਟ ਕੇ ਉੱਧਰ ਹੋ ਗਏ, ਤਾਂ ਇਹ ਗਿਣਤੀ ਵੱਧਦੀ ਜਾਂਦੀ ਹੈ। ਉਹ ਤੋਂ ਰੋਕਿਆ ਜਾਵੇ, ਜਾਣ ਬੁੱਝ ਕੇ ਕਰਿਆ ਜਾ ਰਿਹਾ ਇਹ, ਸਾਨੂੰ ਦਿੱਤਾ ਜਾ ਰਿਹਾ ਇਹ।
ਯੁੱਧ ਨਸ਼ਿਆਂ ਵਿਰੁੱਧ, ਹੁਣ ਕੀ ਇਹ ਐ ਨਹੀਂ ਲੱਗਦਾ ਵੀ ਯੁੱਧ ਗਰੀਬਾਂ ਵਿਰੁੱਧ?
ਗਰੀਬਾਂ ਵਿਰੁੱਧ ਲਾ ਲਾ ਯਾਰ ਜਾਂ ਖਾਣ ਪੀਣ ਵਾਲਿਆਂ ਵਿਰੁੱਧ ਲਾ ਲਾ, ਜੇ ਯੁੱਧ ਇਹ ਕਰਨ ਸੱਚੇ ਮਨ ਨਾਲੋਂ, ਲੈ ਮੈਂ ਕਹਿਣਾ ਸਾਡੇ ਮਾਨਸਾ ਚ ਰੋਕ ਕੇ ਦਿਖਾ ਦੇਣ। ਸ਼ਰੇਆਮ ਵਿਕੀ ਜਾਂਦਾ, ਅੱਗੇ ਦਾ ਵਿਕੀ ਜਾਂਦਾ। ਆ ਨਾਲ ਚੱਲਣ, ਕੈਮਰਾ ਚੱਕ ਕੇ ਦਿਖਾ ਦਾਂਗੇ ਵੀ ਉੱਥੇ ਵਿਕਦਾ, ਫੜੋ ਜੀ। ਸ਼ਰੇਆਮ ਉਹ ਬੰਦੇ ਕਈ ਵੱਡੇ ਵੱਡੇ ਬੰਦੇ ਵੀ ਵੇਚਦੇ ਨੇ। ਖਾਣ ਪੀਣ ਵਾਲੇ ਤਾਂ ਵਿਚਾਰੇ ਮਰੀਜ਼ ਨੇ, ਉਹਨਾਂ ਦਾ ਕੀ ਹੈ? ਉਹਨਾਂ ਦੇ ਇਹ ਪਰਚਾ ਪਾ ਨੇ ਗ੍ਰਾਮ 2 ਗ੍ਰਾਮ ਦਾ, ਜਿਹੜੇ ਦਿਹਾੜੀ ਤੇ ਕੰਮ ਕਰਦੇ ਨੇ। ਗਰੀਬਾਂ ਵਿਰੁੱਧ ਐਂ ਕਹਿ ਸਕਦੇ ਆ ਵੀ ਜਿਹੜੇ ਘਰ ਵਿਚਾਰਿਆਂ ਨੇ ਬਣਾਏ ਨੇ ਸਰਕਾਰੀ ਥਾਵਾਂ 'ਚ, ਉਹ ਢਾਇਆ ਤਾਂ ਜਾਂਦਾ ਨਗਰ ਨਿਗਮ ਐਸਡੀਐਮ ਦੀ ਮਨਜ਼ੂਰੀ ਨਾਲ ਵੀ ਭਾਈ ਇਹ ਸਰਕਾਰੀ ਥਾਂ 'ਚ ਪਾਇਆ ਹੋਇਆ ਘਰ ਹੈ ਤੇ ਉਹਨੂੰ ਵੀ ਝੂਠ ਮਾਰ ਕੇ ਕਿਹਾ ਜਾ ਰਿਹਾ ਹੈ ਨਸ਼ੇ ਵਾਲਿਆਂ ਦਾ ਘਰ ਢਾਇਆ ਜਾ ਰਿਹਾ।
ਜਿਵੇਂ ਆਪਣੇ ਕੋਲੇ ਆਪਾਂ ਭਿੱਖੀ ਦੇਖਿਆ ਹਨਾ?
ਹਾਂ, ਭਿੱਖੀ ਦੇਖਿਆ।
ਵੀ ਮਤਲਬ ਪੇਸ਼ ਉਹਨਾਂ ਨੂੰ ਐ ਕੀਤਾ ਕਿ ਬਹੁਤ ਵੱਡੇ ਨਸ਼ਾ ਤਸਕਰ ਨੇ, ਪਰ ਜਿਹੜੇ ਉਹਨਾਂ ਦੇ ਘਰ ਸੀਗੇ, ਮਤਲਬ ਪਲੇਟਾਂ ਪਾਈਆਂ ਹੋਈਆਂ ਸੀ ਵਿਚਾਰਿਆਂ ਦੇ, ਕੰਧਾਂ ਸੀ ਉਹ ਵੀ ਕੱਚੀਆਂ ਸੀ, ਉਹ ਵੀ ਪਲਸਤਰ ਨਹੀਂ ਹੈਗੀਆਂ ਸੀ।
ਐਸਡੀਐਮ ਦਾ ਬਿਆਨ
ਉਹਨੂੰ ਢਾਉਣਾ।
ਐਸਡੀਐਮ ਦਾ ਬਿਆਨ ਦੇ ਰਿਹਾ ਹੈ ਵੀ ਨਗਰ ਨਿਗਮ ਨੇ ਵੀ ਕਿਹਾ ਭਾਈ ਸਾਨੂੰ ਚਿੱਠੀ ਪਾਈ ਹੈ ਵੀ ਇਹ ਸਰਕਾਰੀ ਥਾਂ 'ਚ ਹੈ, ਅਸੀਂ ਉਹਨੂੰ ਤਾਂ ਢਾਇਆ ਵੀ ਇਹ ਪੰਚਾਇਤੀ ਥਾਂ 'ਚ ਹੈ, ਵੀ ਨਗਰ ਨਿਗਮ ਦੀ ਥਾਂ 'ਚ ਨਾ। ਐਸਐਸਪੀ ਉੱਥੇ ਬਿਆਨ ਦੇ ਰਿਹਾ ਹੈ ਨਸ਼ੇ ਵਾਲੇ ਨੇ। ਦੋਨਾਂ ਦੇ ਮੈਂ ਨਹੀਂ ਫਰਕ ਹੈ। ਹੁਣ ਦੇਖ ਲਓ ਪ੍ਰਸ਼ਾਸਨ ਦਾ ਕਿਹੜਾ ਬੰਦਾ ਸਹੀ ਹੈ। ਜੇਕਰ ਨਸ਼ਾ ਖਤਮ ਕਰਨਾ, ਪਹਿਲਾਂ ਕਾਲੀਆਂ ਭੇਡਾਂ ਨੂੰ ਖਤਮ ਕਰੋ। ਕਾਲੀਆਂ ਭੇਡਾਂ ਬਹੁਤ ਵੱਡੀਆਂ ਨੇ। ਆ ਮੈਡਮ ਵਾਲਾ ਮੁੱਦਾ ਹੀ ਦੱਬਤਾ। ਇਹ ਤੋਂ ਹੀ ਅੱਧਾ ਪੰਜਾਬ ਨਸ਼ਾ ਮੁਕਤ ਹੋ ਸਕਦਾ ਸੀ ਆ ਮੈਡਮ ਤੋਂ।
ਜਿਹੜੀ
ਆ ਥਾਰ ਵਾਲੀ ਮੈਡਮ ਸੀ, ਇਹਦੇ ਬਹੁਤ ਵੱਡੇ ਵੱਡੇ ਲਿੰਕ ਸੀ। ਇੱਕ ਆਪਣੇ ਉਰੇ ਬਹੁਤ ਚਿਰ ਪਹਿਲਾਂ ਇੱਕ ਮੈਡਮ ਹੁੰਦੀ ਕਾਲਜਾਂ 'ਚ, ਇੱਕ ਪੁਲਿਸ ਦਾ ਅਧਿਕਾਰੀ ਸੀ ਵੱਡਾ, ਉਹਨੂੰ ਕੁੜੀਆਂ ਕੜੀਆਂ ਸਪਲਾਈ, ਜਦੋਂ ਬਹੁਤ ਵੱਡਾ ਸੈਕਸ ਸਕੈਂਡਲ ਹੋਇਆ ਸੀ 2004-5 ਦੇ ਏਰੀਏ 'ਚ, ਉਹਨੂੰ ਜਿਹੜਾ ਬੰਦਾ ਪ੍ਰੋਵਾਈਡ ਕਰਦਾ ਸੀਗਾ ਕੁੜੀਆਂ ਜਾਂ ਮੈਡਮ ਨਾਲ ਰਲਿਆ ਹੋਇਆ ਸੀ, ਉਹ ਬੰਦਾ ਕਹਿੰਦੇ ਜਦ ਮੈਡਮ ਫੜੀ ਗਈ ਹੈ, ਉਹ ਬੰਦਾ ਉੱਥੇ ਦਾ ਘਰੋਂ ਹੀ ਫਰਾਰ ਹੋ ਗਿਆ, ਵੀ ਉਹਦਾ ਵੀ ਵਿੱਚ ਕੋਈ ਲਿੰਕ ਸੀਗਾ। ਬਾਹਲੇ ਬੰਦਿਆਂ ਨੂੰ ਮੋਕ ਲੱਗੀ, ਟੱਟੀਆਂ ਲੱਗੀਆਂ, ਉਹ ਭੱਜ ਗਏ।
ਮਤਲਬ ਇਹਦਾ ਕੋਈ ਜੱਗ ਜ਼ਾਹਰ ਹੀ ਨਹੀਂ ਹੋਇਆ, ਜਿੰਨੇ ਜਿਹੜੇ ਦੇ ਸੰਬੰਧ ਸੀਗੇ ਸਾਰੇ ਦੱਬ ਤੇ ਸਰਕਾਰ ਨੇ।
ਕਿੱਥੋਂ ਲਿਆਉਂਦੀ ਸੀ, ਕਿਹੜਾ ਬੰਦਾ ਉਹਨੂੰ ਚਿੱਟਾ ਦਿੰਦਾ ਸੀ, ਉਹਨੇ ਇੰਨੀ ਵਰਿਆਤ ਕਿਵੇਂ ਬਣਾਈ, ਕੋਈ ਉਹਦਾ ਕਾਨਫਰੰਸ ਹੀ ਨਹੀਂ ਕਰੀ। ਪ੍ਰੈਸ ਕਾਨਫਰੰਸ ਨਹੀਂ ਹੋਈ ਵੀ ਕਿਵੇਂ ਇਹ ਕਿੱਥੋਂ ਲੈ ਕੇ ਆਉਂਦੀ ਸੀ, ਇਹਦਾ ਕੀ, ਇਹਨੇ ਇੰਨੀ ਇਨਕਮ ਕਿਵੇਂ ਕਰੀ, ਇੰਨੀ ਅਰਨ ਕਿਹੜੇ ਬੰਦਿਆਂ ਤੋਂ ਲੈ ਕੇ ਜਾਂਦੀ ਸੀ, ਬਾਈ ਰੂਟ ਕਿਵੇਂ ਜਾਂਦੀ ਸੀ, ਕਿਵੇਂ ਆਉਂਦੀ ਸੀ, ਕੋਈ ਪ੍ਰੈਸ ਕਾਨਫਰੰਸ ਨਹੀਂ ਹੋਈ। ਆ ਮਾਤੜ ਵਰਗਿਆਂ ਦੀ ਪ੍ਰੈਸ ਕਾਨਫਰੰਸ ਉਹਦੀ ਕਰ ਦਿੰਦੇ ਨੇ ਆਮ ਬੰਦੇ ਦੀ। ਉਹਦੀ ਕਰਨਾ ਪ੍ਰੈਸ ਕਾਨਫਰੰਸ ਵੀ ਇਹ ਫਲਾਣੇ ਅਫਸਰਾਂ ਨਾਲ ਰਹੀ, ਇਹਨੂੰ ਇੰਨਾ ਚਿਰ ਮੈਡੀਕਲ ਲੀਵਾਂ ਦਿੱਤਾ। ਇੱਕ ਨਾ ਭਾਈ ਗੁਰਦਾਸ ਮੇਲੇ ਤੇ ਕੁੜੀ ਦੀ ਫੋਟੋ ਵਾਇਰਲ ਹੋ ਰਹੀ ਹੈ, ਉਹ ਆਪਣੇ ਮਾਨਸਾ ਦੀ ਧੀ, ਉਹਦੇ ਸਰਿੰਜ ਲੱਗੀ, ਉਹ ਡਿਊਟੀ ਕਰ ਰਹੀ ਹੈ, ਉਹਨੂੰ ਤਾਂ ਇਹਨਾਂ ਨੇ ਮੈਡੀਕਲ ਲੀਵ ਦਿੱਤੀ ਨਹੀਂ। ਇਮਾਨਦਾਰ ਬੰਦੇ ਪੁਲਿਸ ਲਾਈਨ 'ਚ ਹੁੰਦੇ ਨੇ ਜਾਂ ਮੈਂ ਤੇ ਉਹ ਪਰਮਾਨੈਂਟ ਮੈਡੀਕਲ ਲੀਵ ਤੇ ਰਹਿੰਦੀ ਸੀ। ਕਿਉਂ ਰਹਿੰਦੀ ਸੀ? ਵੱਡੇ ਵੱਡੇ ਅਫਸਰਾਂ ਨਾਲ ਵੀ ਸਿੱਧੀ ਆਉਣੀ ਜਾਣੀ ਸੀ। ਹਾਂ, ਐਵੇਂ ਥੋੜੀ ਜਾਣ ਜਾਣ ਕਹਿੰਦੇ ਸੀ, ਜਾਣ ਸੀ ਉਹ ਬਾਕੀ।